ਓ ਗਿੱਝ ਜੇ ਹੰਢਾਉਣ ਜਿਹੜਾ ਓਪਰੀਆਂ ਸੇਜਾਂ, ਸਾਧ ਬਣ ਕੇ ਵੀ ਚੰਦ ਰਹਿੰਦਾ ਝਾੜਦਾ।
ਓ ਨਸ਼ੇ ਤੇ ਸਰੀਰ ਜਿਹਦਾ ਲੱਗ ਜਾਵੇ ਕੇਰਾਂ, ਫੇਰ ਨਸ਼ੇ ਤੋਂ ਬਗੈਰ ਕਿੱਥੇ ਸਾਰਦਾ।
ਓ ਦੇਖੇ ਨੇ ਸ਼ਰਾਬ ਪੀਂਦੇ ਵੈਦ ਮੈਂ, ਦੇਖੇ ਨੇ ਸ਼ਰਾਬ ਪੀਂਦੇ ਵੈਦ ਮੈਂ, ਬਹਿ ਕੇ ਵਿੱਚ ਯਾਰਾਂ ਦੀਆਂ ਢਾਣੀਆਂ।
ਹੋ ਮੇਰੇ ਰੰਗਲੇ ਪੰਜਾਬ ਦੀ ਜਵਾਨੀ ਏ, ਗੱਲਾਂ ਸੁਣ ਸੱਚੀਆਂ ਸਿਆਣੀਆਂ।
ਓ ਮਾਪਿਆਂ ਨੇ ਸੈਦੇ ਨਾਲ ਤੋਰ ਦਿੱਤੀ ਹੀਰ, ਪਰ ਰਾਂਝੇ ਦਾ ਖਿਆਲ ਸਕੀ ਛੱਡ ਨਾ।
ਓ ਸੋਹਣੀ ਵੀ ਵਿਆਹਤੀ ਜਦੋਂ ਹੋਰ ਮੁੰਡੇ ਨਾਲ, ਪਰ ਸੱਜਣਾਂ ਨੂੰ, ਓ ਮੈਂ ਕਿਹਾ ਸੱਜਣਾਂ ਨੂੰ ਸਕੀ ਦਿਲੋਂ ਕੱਢ ਨਾ।
ਓ ਲੋਕੋ, ਜੋਬਨ ਦੀ ਰੁੱਤੇ ਭਾਣਾ ਬੀਤਿਆ, ਜੋਬਨ ਦੀ ਰੁੱਤੇ ਭਾਣਾ ਬੀਤਿਆ, ਮਰੀਆਂ ਸੀ ਦੋਵੇਂ ਮਰ ਜਾਣੀਆਂ।
ਹੋ ਮੇਰੇ ਰੰਗਲੇ ਪੰਜਾਬ ਦੀ ਜਵਾਨੀ ਏ, ਗੱਲਾਂ ਸੁਣ ਸੱਚੀਆਂ ਸਿਆਣੀਆਂ।
ਓ ਮਾਰ ਮਾਰ ਛਾਲਾਂ, ਓ ਮਾਰ ਮਾਰ ਛਾਲਾਂ ਕਦੇ ਟੱਪਦਾ ਸੀ ਕੋਠੇ, ਹੁਣ ਰਹਿੰਦਾ ਏ ਦਰਦ ਵਿੱਚ ਜੋੜਾਂ ਦੇ।
ਹੱਥ ਵਿੱਚ ਠੂਠਾ ਦੇਖੇ ਦਰ ਦਰ ਮੰਗਦੇ, ਮਾਲਕ ਜੋ ਹੁੰਦੇ ਸੀ ਕਰੋੜਾਂ ਦੇ।
ਓ ਆਉਂਦੀਆਂ ਨਾ ਸੂਤ ਸਾਰੀ ਜ਼ਿੰਦਗੀ, ਆਉਂਦੀਆਂ ਨਾ ਸੂਤ ਸਾਰੀ ਜ਼ਿੰਦਗੀ, ਜਾਂਦੀਆਂ ਉਲਝ ਜਦੋਂ ਤਾਣੀਆਂ।
ਹੋ ਮੇਰੇ ਰੰਗਲੇ ਪੰਜਾਬ ਦੀ ਜਵਾਨੀ ਏ, ਗੱਲਾਂ ਕਰੂੰ ਸੱਚੀਆਂ ਸਿਆਣੀਆਂ। ਪੁੱਠੀਆਂ ਨਾ ਪਾ ਲਈਂ ਕਿਤੇ ਆਦਤਾਂ, ਛੱਡੀਆਂ ਨੀ ਫੇਰ ਤੈਥੋਂ ਜਾਣੀਆਂ।
ਓ ਬੁੱਢਿਆਂ ਨੂੰ ਪੁੱਛੋ ਕਦੇ ਹੁੰਦਾ ਕੀ ਬੁਢਾਪਾ, ਬੁੱਢਿਆਂ ਨੂੰ ਪੁੱਛੋ ਕਦੇ ਹੁੰਦਾ ਕੀ ਬੁਢਾਪਾ, ਇਹਨੂੰ ਅੱਲ੍ਹੜ ਜਵਾਨੀ ਟਿੱਚ ਜਾਣਦੀ।
ਕਾਹਦੀ ਉਹ ਔਰਤ ਜੋ ਪਤੀ ਦੇ ਜਿਉਂਦੇ ਨਿੱਘ ਵੈਰ ਦੀ, ਉਹ ਨਿੱਘ ਗੈਰ ਦੀ ਬੁੱਕਲ ਵਾਲਾ ਮਾਣਦੀ।
ਓ ਪਰ ਔਰਤਾਂ ਦੇ ਰਹਿੰਦੇ ਝੰਡੇ ਝੂਲਦੇ, ਉਹਨਾਂ ਔਰਤਾਂ ਦੇ ਰਹਿੰਦੇ ਝੰਡੇ ਝੂਲਦੇ, ਜਿਨ੍ਹਾਂ ਜ਼ੁਲਮ ਦੇ ਅੱਗੇ ਹਿੱਕਾਂ ਤਾਣੀਆਂ।
ਹੋ ਮੇਰੇ ਰੰਗਲੇ ਪੰਜਾਬ ਦੀ ਜਵਾਨੀ ਏ, ਗੱਲਾਂ ਸੁਣ ਸੱਚੀਆਂ ਸਿਆਣੀਆਂ।
ਓ ਬੱਚੇ ਨੂੰ ਹਟਾਓ ਜਦੋਂ ਕਰੇ ਮਾੜੇ ਕੰਮ, ਲਓ ਸ਼ਮਲਿਆ ਕੰਮ ਨਾ ਲਿਹਾਜ਼ ਤੋਂ।
ਓ ਬੱਚੇ ਨੂੰ ਹਟਾਓ ਜਦੋਂ ਕਰੇ ਮਾੜੇ ਕੰਮ, ਲਓ ਸ਼ਮਲਿਆ ਕੰਮ ਨਾ ਲਿਹਾਜ਼ ਤੋਂ।
ਓ ਅੱਲ੍ਹੜ ਜਵਾਨੀ ਤਾਈਂ ਕਹਿੰਦੇ ਰਹੋ ਬੇਟਾ ਸਦਾ ਦੂਰ ਰਹੀਂ, ਓ ਮੈਂ ਕਿਹਾ ਦੂਰ ਰਹੀਂ ਸੰਗਤ ਖਰਾਬ ਤੋਂ।
ਓ ਜਿੱਧਰ ਲਗਾ ਲੋ ਲੱਗ ਜਾਂਦੀਆਂ,
ਜਿੱਧਰ ਲਗਾ ਲੋ ਲੱਗ ਜਾਂਦੀਆਂ, ਅਣਭੋਲੀ ਉਮਰਾਂ ਨਿਆਣੀਆਂ।
ਓ ਮੇਰੇ ਰੰਗਲੇ ਪੰਜਾਬ ਦੀ ਜਵਾਨੀ ਏ,
ਗੱਲਾਂ ਸੁਣ ਸੱਚੀਆਂ ਸਿਆਣੀਆਂ। ਹੋ ਤੂੰ ਆਦਤਾਂ ਨਾ ਪਾ ਲਈਂ ਕਿਤੇ ਮਾੜੀਆਂ, ਛੱਡੀਆਂ ਨੀ ਫੇਰ ਤੈਥੋਂ ਜਾਣੀਆਂ। ਹੋ ਆਦਤ ਜਿਹੜੀ ਮਰਜ਼ੀ ਹੋਵੇ, ਜਿਹੜੀ ਮਰਜ਼ੀ ਹੋਵੇ, ਚੰਗੀ ਹੋਵੇ, ਮਾੜੀ ਹੋਵੇ, ਆਦਤ ਛੱਡੀ ਨਹੀਂ ਜਾਂਦੀ ਹੁੰਦੀ। ਇਸੇ ਕਰਕੇ ਚੰਗੀਆਂ ਆਦਤਾਂ ਪਾ ਲਓ, ਮਾੜੀਆਂ ਨਾ ਕਿਤੇ ਪਾ ਲਿਓ, ਫਿਰ ਛੱਡੀਆਂ ਨਹੀਂ ਜਾਣੀਆਂ, ਹਨਾ?
ਬਹੁਤ ਮੁਸ਼ਕਲ ਹੋ ਜਾਂਦਾ।
ਸੋ ਬਹੁਤ ਬਹੁਤ ਧੰਨਵਾਦ। ਮੈਂ kuldeepchatha, ਬਾਪੂ ਮੇਵਾ ਸਿੰਘ ਪਾਲੀਆ ਤੇ ਬਾਪੂ harpal Singh Shamla ਸਾਹਿਬ ਤੇ ਸਾਡਾ ਭਰਾ ਬੰਜਾਰਾ ਘਾਸੀਵਾਲ। ਜ਼ਿੰਦਗੀ ਜਿੰਦਾਬਾਦ।
ਜਿੰਦਾਬਾਦ।